ਸਾਹਿਬ ਉਦੋਂ ਕਹਿੰਦੇ ਸੀਗੇ ਕਿ ਮੈਂ ਸੁਸ਼ੀਲ ਰਿੰਕੂ ਨੂੰ ਇੱਕ ਚਾਬੀ ਦੇ ਕੇ ਚੱਲਾਂ, ਪਾਸਵਰਡ, ਕਿ ਸੰਸਦ 'ਚ ਪੈਸੇ ਕਿਵੇਂ ਕਢਾਉਣੇ ਆ।
ਕਿ ਅਖੀਰਲਾ ਸ਼ਬਦ ਸੀ ਨਾ ਜਿਹੜਾ ਕੋਡ ਦਾ ਕੋਈ ਇੱਕ ਅੱਖਰ, ਉਹ ਗਲਤ ਦੇਤਾ ਉਹਨਾਂ ਨੇ।
ਕੋਡ, ਹਾਂਜੀ, ਉਹੀ।
ਮੈਂ ਬੜੀ ਕੋਸ਼ਿਸ਼ ਕੀਤੀ, ਲੱਗਿਆ ਹੀ ਨਹੀਂ। ਦਲਿਤ ਸਮਾਜ ਨੂੰ ਇਹ ਡਰਾਇਆ, ਉਹਨਾਂ ਦੇ ਮਨ 'ਚ ਡਰ ਬਿਠਾਇਆ ਗਿਆ ਕਿ ਚਾਰ ਸੌ ਪਾਰ ਦਾ ਜਿਹੜਾ ਨਾਰਾ ਹੈ, ਇਹ ਸੰਵਿਧਾਨ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਲਾ ਰਹੀ ਹੈ।
ਇਸ ਚੀਜ਼ ਦਾ
ਪੰਦਰਾਂ ਸੌ ਵੋਟ ਤਾਂ ਮੈਂ ਸਿਰਫ ਦਾਨਿਸ਼ਮੰਦਾਂ 'ਚੋਂ ਪੂਰੀ ਕਰ ਦੂੰਗਾ। ਇਹ ਜਿਹੜੀ ਚੋਣ ਹੈ, ਇਹਦੇ ਨਾਲ ਨਾ ਤਾਂ ਕੋਈ ਸਰਕਾਰ ਬਣਨੀ ਹੈ, ਨਾ ਤਾਂ ਕੋਈ ਸਰਕਾਰ ਲੱਥਣੀ ਹੈ।
ਸਮੇਂ ਉਸ ਸਮੇਂ ਰਾਜ ਵੀ ਕੀਤਾ ਕਹਿ ਲਓ ਕਿ ਉਹ ਕਹਿੰਦੇ ਹੁੰਦੇ ਸੀਗੇ ਕਿ ਹਾਂਜੀ, ਰਿੰਕੂ ਹੁਣਾਂ ਦੇ ਏਰੀਆ ਉਹ। ਤੇ ਮੈਂ ਤੁਹਾਨੂੰ
ਸੌਰੀ, ਦੁਬਾਰਾ ਪੁੱਛੋ। ਇਹ ਜਿਹੜਾ ਜਲੰਧਰ ਵੈਸਟ ਵਾਲੇ ਇੱਕ ਵੱਡਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਜ਼ਰੂਰ ਦੇਣਗੇ, ਤਾਂ ਕਿ ਕੁੰਭਕਰਨੀ ਨੀਂਦ ਸੁੱਤੀ ਜਿਹੜੀ ਸਰਕਾਰ ਹੈ, ਉਹ ਆਪਣੀ ਨੀਂਦ ਤੋਂ ਜਾਗੇ।
ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ON SKY TV ਦੇਖ ਰਹੇ ਹੋ, ਮੈਂ ਵੀ ਕਿਸੇ ਤੁਹਾਡੇ ਨਾਲ, ਜਿੱਥੇ ਕਿ ਜਲੰਧਰ ਵਿੱਚ ਹੁਣ ਜ਼ਿਮਨੀ ਚੋਣਾਂ ਹੈ, ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ। ਮੇਰੇ ਨਾਲ ਸਾਬਕਾ ਐਮਐਲਏ, ਸਾਬਕਾ ਵਿਧਾਇਕ ਰਹੇ ਨੇ ਜੋ ਕਿ ਜਲੰਧਰ ਤੋਂ, ਸੁਸ਼ੀਲ ਰਿੰਕੂ ਜੀ। ਤੇ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਬਿਲਕੁਲ ਠੀਕ ਹੈ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ ਆ ਕੇਸਰ ਜੀ।
ਲੋਕ ਸਭਾ ਚੋਣਾਂ ਹੋ ਕੇ ਨਿਕਲ ਗਈਆਂ ਜੀ ਹੁਣ, ਤੇ ਹੁਣ ਦੁਬਾਰੇ ਹਾਲੇ ਕੀ ਕਹ ਲਓ ਕਿ ਉਹਦਾ ਹਾਲੇ ਰੁਝਾਵ ਲੋਕਾਂ ਦੇ ਵਿੱਚ ਸੀਗਾ, ਹਾਲੇ ਜ਼ਿਮਨੀ ਚੋਣਾਂ ਜਲੰਧਰ ਵਿੱਚ ਆ ਗਈਆਂ ਨੇ।
ਬਿਲਕੁਲ ਆ ਗਈਆਂ ਜੀ। ਅੱਜ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਆਏ ਆ ਸ਼ੀਤਲ ਅੰਗੁਰਾਲ ਦੇ ਨਾਲ।
ਹੂੰ।
ਵਧੀਆ ਹੁੰਗਾਰਾ ਅੱਜ ਕਾਰਜਕਰਤਾ ਨੇ ਦਿੱਤਾ, ਵਧੀਆ ਰੋਡ ਸ਼ੋਅ ਸੀਗਾ, ਲੀਡਰਸ਼ਿਪ ਆਈ ਹੈ, ਉਤਸ਼ਾਹਿਤ ਕਰਕੇ ਗਈ ਹੈ, ਤਾਂ ਇੱਕ ਅ, ਵਧੀਆ ਜੋਸ਼ ਦੇ ਨਾਲ ਅੱਜ ਜਿਹੜੀ ਹੈ ਇਲੈਕਸ਼ਨ ਦੀ ਆਗਾਜ਼ ਹੋਇਆ, ਸ਼ੁਰੂਆਤ ਹੋਈ ਹੈ।
ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਹੁਣ ਜਲੰਧਰ ਚ ਆ ਗਏ ਨੇ ਤੇ ਉਦੋਂ ਵੀ ਪ੍ਰਚਾਰ ਨੋ ਡਾਊਟ ਚਲੋ ਹਰ ਇੱਕ ਵੱਲੋਂ, ਹੁਣ ਵੀ ਇਸ ਸਮੇਂ ਜਿਹੜਾ ਕਹ ਲਓ ਕਿ ਜਲੰਧਰ ਦੇ ਵਿੱਚ ਜੋਸ਼ ਪੂਰਾ ਚੜਿਆ ਹੋਇਆ, ਲੋਕਾਂ ਨੂੰ ਦੇਖ ਰਹੇ ਹੋ, ਮਿਲ ਰਹੇ ਹੋ, ਲੋਕ ਸਭਾ ਇਲੈਕਸ਼ਨ ਲਾ ਲਓ ਜਾਂ ਹੁਣ ਜਿਮਨੀ ਚੋਣਾਂ ਲਾ ਲਓ, ਇਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਦੋਨਾਂ ਨੂੰ?
ਦੇਖੋ, ਲੋਕ ਸਭਾ ਦਾ ਔਰ ਜਿਮਨੀ ਚੋਣ ਦਾ, ਅ, ਵਿਧਾਨ ਸਭਾ ਦਾ ਬੜਾ ਫਰਕ ਹੈ।
ਜੀ ਜੀ ਜੀ।
ਲੋਕ ਸਭਾ ਦੇ ਵਿੱਚ ਜਿਹੜਾ ਇਹ ਦੇਸ਼ ਦੀ ਚੋਣ ਸੀਗੀ, ਇਹਦੇ 'ਚ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਸੀ, ਇਹਦੇ 'ਚ ਹੋਰ ਕਈ ਚੀਜ਼ਾਂ ਸਨ ਅ, ਜਿਹੜੀਆਂ ਕੋਰਿਲੇਟ ਕਰਦੀਆਂ ਸੀ, ਜਿਹਦੇ ਨਾਲ ਵੋਟ ਬੈਂਕ ਵੀ ਬੜਾ ਪ੍ਰਭਾਵਿਤ ਹੋਇਆ।
ਹੂੰ।
ਦਲਿਤ ਸਮਾਜ ਨੂੰ ਇਹ ਡਰਾਇਆ, ਉਹਨਾਂ ਦੇ ਮਨ 'ਚ ਡਰ ਬਿਠਾਇਆ ਗਿਆ ਕਿ ਚਾਰ ਸੌ ਪਾਰ ਦਾ ਜਿਹੜਾ ਨਾਰਾ ਹੈ, ਇਹ ਸੰਵਿਧਾਨ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਲਾ ਰਹੀ ਹੈ।
ਇਸ ਚੀਜ਼ ਦਾ ਹਾਂ।
ਸੋ ਬੜੀ ਇਦਾਂ ਦੀਆਂ ਗੱਲਾਂ ਸੀਗੀਆਂ, ਕਿਸਾਨੀ ਅੰਦੋਲਨ ਵੀ ਸੀਗਾ, ਪਰ ਜਿਹੜਾ ਕਿਉਂਕਿ ਇਹ ਇਹ ਜਿਹੜੀ ਚੋਣ ਹੈ, ਇਹਦੇ ਨਾਲ ਨਾ ਤਾਂ ਕੋਈ ਸਰਕਾਰ ਬਣਨੀ ਹੈ, ਨਾ ਤਾਂ ਕੋਈ ਸਰਕਾਰ ਲੱਥਣੀ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਹਲਕਾ ਜਿਹੜਾ ਤੰਗੀ ਦੇ ਵਿੱਚ ਹੈ, ਸੀਵਰੇਜ ਜਗ੍ਹਾ ਜਗ੍ਹਾ ਜਾਮ ਹੈ, ਪੀਣ ਵਾਲਾ ਪਾਣੀ ਗੰਦਾ ਸਪਲਾਈ ਹੋ ਰਿਹਾ, ਜਗ੍ਹਾ ਜਗ੍ਹਾ ਕੂੜਾ ਹੈ।
ਹੂੰ। ਕੁਝ ਦਿਨ ਪਹਿਲਾਂ ਲਾਈਵ ਵੀ ਕੀਤਾ ਸੀ ਆਪਣੇ ਚੈਨਲ ਤੇ। ਹੂੰ।
ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਹਲਕਾ ਮੌਜੂਦਾ ਸਰਕਾਰ ਨੇ ਪਸ਼- ਪਰੇਸ਼ਾਨ ਕੀਤਾ, ਮੈਨੂੰ ਲੱਗਦਾ ਹੈ ਕਿ ਸਰਕਾਰ ਦੀਆਂ ਅੱਖਾਂ ਖੋਲਣ ਦੇ ਲਈ ਇੱਕ ਵਾਰੀ ਫੇਰ ਜਿਹੜਾ ਜਲੰਧਰ ਵੈਸਟ ਵਾਲੇ ਇੱਕ ਵੱਡਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਜ਼ਰੂਰ ਦੇਣਗੇ, ਤਾਂ ਕਿ ਕੁੰਭਕਰਨੀ ਨੀਂਦ ਸੁੱਤੀ ਜਿਹੜੀ ਸਰਕਾਰ ਹੈ ਉਹ ਆਪਣੀ ਨੀਂਦ ਤੋਂ ਜਾਗੇ।
ਤਾਂ ਤੁਹਾਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਭਾਜਪਾ ਨੂੰ ਇੱਕ ਵਾਰ ਦੁਬਾਰਾ ਕਹਿ ਲਓ ਕਿ ਲੋਕ ਸਭਾ ਦੇ ਇੱਕ ਵਾਰੀ ਫੇਰ ਮੌਕਾ ਮਿਲ ਗਿਆ ਕਿ ਹਾਂ ਹੁਣ ਉੱਭਰ ਕੇ ਇਸ ਵਾਰ ਕੀ ਪਤਾ ਲੋਕ ਸਾਨੂੰ ਲੈ ਕੇ ਆਉਣਗੇ ਅੱਗੇ?
ਬਿਲਕੁਲ ਆਏਗੀ ਜੀ। ਮੈਂ ਤੁਹਾਨੂੰ ਨਿੱਜੀ ਤੌਰ ਤੇ ਦੱਸ ਸਕਦਾ ਕਿ ਜਲੰਧਰ 'ਚ ਅਸੀਂ ਵੈਸਟ 'ਚ ਕੰਪੇਨ ਬੜੀ ਘੱਟ ਕਰ ਸਕੇ, ਕਿਉਂਕਿ ਬਾਹਰ ਬੜੇ ਹਲਕੇ ਸੀਗੇ, ਬੜੀ ਜਗ੍ਹਾ ਘੁੰਮਣਾ ਪਿਆ, ਤਾਂ ਬੜੀਆਂ ਮੇਰੀਆਂ ਨਾਰਾਜ਼ਗੀਆਂ ਸਨ ਜਲੰਧਰ ਵੈਸਟ 'ਚ,
ਹਾਂ, ਕਿਉਂਕਿ ਐਮਪੀ ਦੇ ਵਿੱਚ ਆਲ ਓਵਰ ਤੁਹਾਨੂੰ ਸਾਰਾ ਜਲੰਧਰ ਜ਼ਿਲ੍ਹਾ ਪੈ ਜਾਂਦਾ।
ਵੈਸਟ 'ਚ ਨਾਰਾਜ਼ਗੀਆਂ ਦੀਆਂ ਇਸ ਗੱਲ ਦੀਆਂ ਸਨ ਕਿ ਇਹ ਆਪ ਇੱਥੇ ਆਇਆ ਨਹੀਂ, ਤਾਂ ਜਿਹਦੇ ਕਰਕੇ ਜਿਹੜੀ ਹੈ ਪੰਦਰਾਂ ਸੌ ਵੋਟ ਅਸੀਂ ਘਟੇ ਆ।
ਸਾਡੇ ਵਾਲੇ ਆਏ ਨਹੀਂ, ਹੂੰ
ਪੰਦਰਾਂ ਸੌ ਵੋਟ ਤਾਂ ਮੈਂ ਸਿਰਫ ਦਾਨਿਸ਼ਮੰਦਾ ਚੋਂ ਪੂਰੀ ਕਰ ਦੂੰਗਾ, ਜਿੱਥੇ ਮੈਂ ਰਹਿਣਾ, ਜਿਸ ਬਸਤੀ 'ਚ।
ਹੂੰ
ਪੰਦਰਾਂ ਸੌ ਵੋਟ ਦਾ ਘਾਟਾ ਸਿਰਫ ਦਾਨਿਸ਼ਮੰਦਾ ਚੋਂ ਹੀ ਪੂਰਾ ਕਰ ਦਾਂਗਾ, ਕਿਉਂਕਿ ਨਾਰਾਜ਼ਗੀਆਂ ਸੀਗੀਆਂ, ਪਰ ਨਾਰਾਜ਼ਗੀਆਂ ਲੋਕਾਂ ਦੀਆਂ ਠੀਕ ਹੋ ਗਈਆਂ, ਨਾਰਾਜ਼ਗੀਆਂ ਵੀ ਦੂਰ ਹੋ ਗਈਆਂ, ਠੀਕ ਵੀ ਹੋ ਗਈਆਂ।
ਐਤਕੀ ਪੂਰੀਆਂ ਕਰ ਦੋਗੇ? ਹਾਂ।
ਜਦੋਂ ਇੱਕ ਵਾਰੀ ਬੰਦਾ ਅਗੇਂਸਟ ਵੋਟ ਪਾ ਲੈਂਦਾ ਤਾਂ ਫਿਰ ਨਾਰਾਜ਼ਗੀ ਦੂਰ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਮਾਨ ਇਸ ਵਾਰ ਜਿਮਨੀ ਚੋਣਾਂ ਦੇ ਲਈ ਜਲੰਧਰ 'ਚ ਰਿਹਾਇਸ਼ ਕਰ ਰਹੇ ਨੇ, ਤੁਹਾਨੂੰ ਤਾਂ ਪਤਾ ਹੋਣਾ।
ਦੇਖੋ, ਮੈਨੂੰ ਇਹ ਮਹਿਸੂਸ ਹੋ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਇੰਨਾ ਇੰਟਰਸਟ ਲੈ ਰਹੇ ਆ, ਸ਼ਾਇਦ ਕਿਤੇ ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਵਿੱਚ ਬੜੀ ਜੰਗ ਚੱਲ ਰਹੀ ਹੈ।
ਤੇ ਥੋੜਾ ਅੱਗੇ ਆ ਵੀ ਪਾਣੀ ਤੁਹਾਨੂੰ, ਤੁਸੀਂ ਪਰੇਸ਼ਾਨ ਹੋ। ਹੂੰ ਹੂੰ
ਇਹ ਵੀ ਹੋ ਸਕਦਾ ਕਿ ਇਹਨਾਂ ਨਤੀਜਿਆਂ ਤੋਂ ਬਾਅਦ ਵੱਡਾ ਬੇਰ ਫੇਰ ਬਦਲ ਵੀ ਹੋ ਸਕਦਾ ਆਮ ਆਦਮੀ ਪਾਰਟੀ ਦੇ ਵਿੱਚ।
ਅੱਛਾ। ਹੂੰ
ਤਾਂ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨੂੰ ਇੱਕ ਕਹਿ ਲਓ ਕਿ ਆਪਣੇ ਫਿਊਚਰ ਦਾ ਨੱਕ ਦਾ ਸਵਾਲ ਬਣਾ ਕੇ ਜਿਹੜਾ ਆਮ ਆਦਮੀ ਪਾਰਟੀ ਲੜ ਰਹੀ ਹੈ।
ਹੂੰ ਪਰ ਤੁਹਾਡੇ ਆਪੋਜੀਸ਼ਨ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ ਹੋਣੇ, ਉਹਨਾਂ ਦੇ ਫਾਦਰ ਸਾਹਿਬ ਚੁੰਨੀ ਲਾਲ ਜੀ, ਉਹ ਭਾਜਪਾ ਦੇ ਕਾਫੀ ਪੁਰਾਣੇ ਆਗੂ ਰਹੇ ਨੇ, ਮੰਤਰੀ ਰਹੇ ਨੇ, ਤਾਂ ਉਹਨਾਂ ਦੇ ਬੇਟੇ ਨੇ, ਇੱਕ ਤਰੀਕੇ ਨਾਲ ਤੁਹਾਡਾ ਰਿਲੇਸ਼ਨ ਕਿਤੇ ਨਾ ਕਿਤੇ ਟ੍ਰਾਇੰਗਲ ਤਾਂ ਬਣਦਾ ਹੈ ਨਾ ਉਹਨਾਂ ਨਾਲ ਵੀ।
ਦੇਖੋ, ਗੱਲ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਰਹਿ ਕੇ ਹੀ ਉਹ ਮੰਤਰੀ ਬਣੇ ਆ।
ਹੂੰ
ਭਾਰਤੀ ਜਨਤਾ ਪਾਰਟੀ ਨੇ ਤਿੰਨ ਵਾਰ ਪਰਿਵਾਰ ਨੂੰ ਮਾਨ ਸਨਮਾਨ ਬਖਸ਼ਿਆ। ਮਹਿੰਦਰ ਭਗਤ ਉਹਨਾਂ ਨੂੰ ਜਿਹੜੀ ਹੈ ਪੰਜਾਬ ਪੱਧਰ ਦੀ ਜਿਹੜੀ ਹੈ ਮੀਡੀਅਮ ਜਿਹੜਾ ਮੀਡੀਅਮ ਸਕੇਲ ਇੰਡਸਟਰੀ ਦੀ ਚੇਅਰਮੈਨੀ ਵੀ ਉਹਨਾਂ ਨੂੰ ਦਿੱਤੀ ਗਈ ਸੀ। ਸੋ ਚੇਅਰਮੈਨ ਰਹਿੰਦੇ ਆ, ਮੰਤਰੀ ਰਹਿੰਦੇ ਆ, ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਆ, ਜਲੰਧਰ ਵੈਸਟ ਦੇ ਲਈ ਭਗਤ ਫੈਮਿਲੀ ਨੇ ਕੀ ਕੀਤਾ? ਅੱਜ ਲੋਕ ਇਸ ਗੱਲ ਦਾ ਸਵਾਲ ਲੋਕਾਂ ਦੇ ਜ਼ੁਬਾਨ ਦੇ ਉੱਤੇ ਹੈ ਕਿ ਅਗਰ ਇਹ ਪਾਵਰ 'ਚ ਰਹੇ ਹੈ ਤਾਂ ਕਿਹੜੀਆਂ ਜਿਹੜੀਆਂ ਪੁਰਾਣੀਆਂ ਲਾਹਨਤਾਂ ਸਨ ਵੈਸਟ ਹਲਕੇ ਦੀਆਂ, ਸੀਵਰੇਜ ਦੀਆਂ, ਬਰਸਾਤੀ ਪਾਣੀ ਦੀਆਂ, ਉੱਥੇ ਐਜੂਕੇਸ਼ਨ ਸਿਸਟਮ ਦੀਆਂ, ਹੈਲਥ ਸਿਸਟਮ ਦੀਆਂ, ਕਿਹੜੀਆਂ ਉਹਨਾਂ ਨੇ ਆਪਣੇ ਰਾਜ ਦੇ ਦੌਰਾਨ ਪਾਵਰਫੁਲ ਲੋਕਲ ਬੋਡੀ ਮੰਤਰੀ ਰਹੇ, ਕੈਬਨਿਟ 'ਚ ਰਹੇ, ਜੰਗਲਾਤ ਮਹਿਕਮੇ 'ਚ ਰਹੇ, ਤਾਂ ਏਡੀ ਵੱਡੀ ਪਾਵਰ ਮੁੱਖ ਮੰਤਰੀ ਦੇ ਲਾਗੇ ਬੈਠਣਾ ਹੋਵੇ ਤਾਂ ਕਿਹੜੀ ਕਿਹੜੇ ਵੱਡੇ ਕੰਮ ਹੈ ਜਿਹੜੇ ਆਪਣੇ ਹਲਕੇ ਦੇ ਲਈ ਕੀਤੇ ਆ? ਅੱਜ ਜਲੰਧਰ ਵੈਸਟ ਹਲਕੇ ਦੇ ਲੋਕ ਹੈ ਜਿਹੜੇ ਇਹ ਸਵਾਲ ਲਈ ਖੜੇ ਆ।
ਤੁਸੀਂ ਲੋਕਾਂ ਨਾਲ ਚੋਣਾਂ ਤੋਂ ਬਾਹਰ, ਲੋਕ ਸਭਾ ਚੋਣਾਂ, ਲੋਕ ਤੁਹਾਡੇ ਕੋਲ ਆਏ ਨੇ, ਮਿਲੇ ਨੇ, ਤੁਹਾਡਾ ਹਲਕੇ ਦੀ ਮੈਂ ਗੱਲ ਕਰ ਲੈਣਾ, ਵੈਸਟ ਹਲਕੇ ਦੀ, ਕਿਉਂਕਿ ਤੁਸੀਂ ਉੱਥੇ ਕਾਫੀ ਸਮੇਂ ਵਿਧਾਇਕੀ ਵੀ ਕੀਤੀ ਹੈ, ਤੁਹਾਨੂੰ ਬਹੁਤ ਲੋਕ ਤੁਸੀਂ ਉਸ ਸਮੇਂ ਉਸ ਸਮੇਂ ਰਾਜ ਵੀ ਕੀਤਾ ਕਹਿ ਲਓ ਕਿ ਉਹ ਕਹਿੰਦੇ ਹੁੰਦੇ ਸੀ ਕਿ ਹਾਂਜੀ ਰਿੰਕੂ ਹੁਣਾਂ ਦੇ ਏਰੀਆ ਉਹ।
ਤੇ ਮੈਂ ਤੁਹਾਨੂੰ ਪੁੱਛਦਾ ਕਿ ਹੁਣ ਆਪਾਂ ਜਿਹੜੀ ਵਿਧਾਇਕ ਆਪਣੇ ਪੱਛਮੀ ਦੀ ਵੋਟਾਂ ਨੇ, ਉਸ ਇਲਾਕੇ ਦੇ ਵਿੱਚ ਤੁਸੀਂ ਵਿਧਾਇਕ ਰਹੇ ਹੋ ਹਨਾ, ਲੋਕ ਤੁਹਾਨੂੰ ਪਰਸਨਲੀ ਵੀ ਜਾਣਦੇ ਰਹੇ ਨੇ, ਲੇਕਿਨ ਅ, ਪੁਰਾਣੀਆਂ ਜਿਹੜੀਆਂ ਹੋਣਾ ਥੋੜੇ ਚਿਰ ਪਹਿਲਾਂ ਵੋਟਾਂ ਆਪਣੀ ਲੋਕ ਸਭਾ ਦੀਆਂ ਹੋਈਆਂ, ਲੇਕਿਨ ਪੱਛਮ ਤੋਂ ਹੀ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਉੱਥੋਂ ਜ਼ਿਆਦਾ ਵੋਟਾਂ ਪਈਆਂ ਸੀਗੀਆਂ, ਕਾਂਗਰਸ ਦੀ ਗੱਲ ਕਰ।
ਸੌਰੀ, ਦੁਬਾਰਾ ਪੁੱਛਿਓ। ਮੈਂ ਉਹੀ ਤਾਂ ਗੱਲ ਕਹਿ ਰਿਹਾ ਕਿ ਪੰਦਰਾਂ ਸੌ ਵੋਟ ਦਾ ਫਰਕ ਸੀਗਾ।
ਹੂੰ
ਪੰਦਰਾਂ ਸੌ ਵੋਟ ਦਾ ਘਾਟਾ ਸਿਰਫ ਮੈਂ ਇੱਕ ਬੈਲਟ ਦਾਨਿਸ਼ਮੰਦਾ ਦੇ ਵਿੱਚੋਂ ਹੀ ਅਸੀਂ ਪੂਰਾ ਕਰ ਲਾਂਗੇ, ਕਿਉਂਕਿ ਮੇਰਾ ਉਹ ਸਾਰਾ ਪਰਿਵਾਰ ਹੈ, ਰਿਸ਼ਤੇਦਾਰੀਆਂ,
ਇੱਕ ਮਿੰਟ ਦੇ ਵਿੱਚ ਪੂਰਾ ਕਰ ਸਕਦੇ। ਹੂੰ
ਐਮਪੀ ਰਹਿੰਦਿਆਂ ਮੇਰੀ ਦੌੜ ਬੜੀ ਸੀ, ਮੈਂ ਮਿਲ ਨਹੀਂ ਸਕਿਆ, ਛੋਟੀਆਂ ਛੋਟੀਆਂ ਨਾਰਾਜ਼ਗੀਆਂ ਸਨ ਕਿ ਆਇਆ ਨਹੀਂ, ਗਿਆ ਨਹੀਂ, ਤਾਂ ਇਹ ਸਾਰੀਆਂ ਨਾਰਾਜ਼ਗੀਆਂ ਜਿਹੜੀਆਂ ਲੋਕਾਂ ਨੇ ਵੋਟ ਪਾ ਕੇ ਆਪਣੀਆਂ ਦੂਰ ਕਰ ਲਈਆਂ।
ਹੁਣ ਵੀ ਮਹੀਨੇ ਦਾ ਸਮਾਂ ਆਪਣੇ ਕੋਲ ਹੈਗਾ ਹਾਲੇ ਪ੍ਰਚਾਰ ਦਾ, ਇੱਕ ਮਹੀਨਾ ਪਿਆ, ਕਰੋ ਦਸ ਜੁਲਾਈ ਨੂੰ ਚਲੋ ਚੋਣਾਂ ਹੋਈ ਨਹੀਂ ਹੈ।
ਪੰਦਰਾਂ ਵੀਹ ਦਿਨ ਦਾ ਪ੍ਰਚਾਰ ਹੈ, ਪਰ ਆਲਰੇਡੀ ਹਾਰਨ ਤੋਂ ਬਾਅਦ ਹੀ ਕਾਫੀ ਲੋਕਾਂ ਨਾਲ ਮੈਂ ਮਿਲਿਆ ਸੀ, ਤਾਂ ਸਾਰਿਆਂ ਨਾਲ ਹੁਣ ਲੋਕਾਂ ਨੇ ਆਪਣਾ ਗੁੱਸਾ ਕੱਢ ਲਿਆ।
ਹੂੰ ਹੂੰ ਹੂੰ
ਤਾਂ ਅਸੀਂ ਵੱਧ ਤੋਂ ਵੱਧ ਜਿਹੜੀ ਹੈ ਇਹ ਘਾਟਾ ਜਿਹੜਾ ਦਾਨਿਸ਼ਮੰਦਾ 'ਚ ਪੂਰਾ ਕਰਾਂਗੇ, ਤਾਂ ਹੋਰ ਬਾਕੀ ਸਾਰੇ ਪਾਸੇ ਜਾ ਕੇ ਵੀ ਹੈ ਭਾਰਤੀ ਜਨਤਾ ਪਾਰਟੀ ਦੇ ਵੋਟ ਬੈਂਕ ਵਧਾਵਾਂਗੇ।
As a Bhajpa as a Bhajpa B J P, ਹੁਣ ਜਲੰਧਰ ਦੇ ਲਈ ਬੀਜੇਪੀ ਚਲੋ ਠੀਕ ਹੈ, ਮਤਲਬ ਤੁਹਾਡੀ ਜਿੱਤ ਹੋ ਜਾਂਦੀ ਹੈ, ਕੀ ਕਰ ਰਹੇ ਹੋ ਤੁਸੀਂ? ਤੁਸੀਂ ਨਾਲ ਉਹਨਾਂ ਦੇ, ਤੁਸੀਂ ਕਿਉਂਕਿ ਤੁਸੀਂ ਐਮਪੀ ਕੈਂਡੀਡੇਟ ਰਹੇ ਹੋ, ਉਹਨਾਂ ਨੇ ਐਮਐਲਏ ਚ ਬਣ ਜਾਣਗੇ, ਭਾਜਪਾ ਕਿਵੇਂ ਅੱਗੇ ਆਏਗਾ ਜੀ ਲੋਕਾਂ ਦੇ ਲੋਕਾਂ ਦੇ ਦਾਰੇ?
ਦੇਖੋ, ਮੈਂ ਜਲੰਧਰ ਜਲੰਧਰ ਵੈਸਟ ਦੇ ਲੋਕਾਂ ਨੂੰ ਔਰ ਜਲੰਧਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਸਰਕਾਰ ਦੀਆਂ ਅੱਖਾਂ ਖੋਲਣ ਦੇ ਲਈ, ਨੀਂਦ ਚੋਂ ਜਗਾਉਣ ਦੇ ਲਈ ਇੱਕ ਵੱਡਾ ਝਟਕਾ ਇੱਕ ਹੋਰ ਦੇਣਾ ਬੜਾ ਜ਼ਰੂਰੀ ਹੈ ਜਲੰਧਰ ਵੈਸਟ 'ਚ, ਤਾਂ ਕਿ ਜਲੰਧਰ ਦੇ ਵਿੱਚ ਜਿਹੜੀ ਲੁੱਟ ਖੋਹ ਹੋ ਰਹੀ ਹੈ ਲੋਕਾਂ ਦੇ ਨਾਲ, ਉਹ ਲੋਕਾਂ ਨੂੰ ਰੈਂਸਮ ਦੀਆਂ, ਫਰੋਤੀਆਂ ਦੀਆਂ ਧਮਕੀਆਂ ਆ ਰਹੀਆਂ, ਇਹਨਾਂ ਨੂੰ ਕਿੱਦਾਂ ਠੀਕ ਕਰਨਾ ਲਾਅ ਐਂਡ ਆਰਡਰ, ਇਹ ਨਮੂਨਾ ਜਿਹੜਾ ਜਲੰਧਰ ਵੈਸਟ ਵਾਲੇ ਜ਼ਰੂਰ ਇੱਕ ਵਾਰੀ ਦੱਸਣ, ਕਿਉਂਕਿ ਇਹਨਾਂ ਚੋਣਾਂ ਦੇ ਨਾਲ ਨਾ ਤਾਂ ਕਿਸੇ ਦੀ ਸਰਕਾਰ ਡਿੱਗਣੀ ਹੈ, ਨਾ ਕਿਸੇ ਦੀ ਸਰਕਾਰ ਬਣਨੀ ਹੈ।
ਬਹੁਤ ਜ਼ਿਆਦਾ।
ਹਾਂ ਕਿ ਵੋਟ ਅਗੇਂਸਟ ਪਾ ਕੇ ਸਰਕਾਰ ਦੀਆਂ ਅੱਖਾਂ ਜ਼ਰੂਰ ਖੋਲੀਆਂ ਜਾ ਸਕਦੀਆਂ ਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਜਿਸ ਦਿਸ਼ਾ, ਜਿਸ ਸੋਚ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਅੱਜ ਤੁਸੀਂ ਦਿਸ਼ਾ ਵਿਹੀਨ ਹੋ ਗਏ ਹੋ ਔਰ ਜਲੰਧਰ ਵੈਸਟ ਵਾਲਿਆਂ ਨੇ ਝਟਕਾ ਦਿੱਤਾ ਇੱਕ ਵਾਰੀ ਫੇਰ ਕਿ ਸਹੀ ਰਾਹ ਤੇ ਆ ਕੇ ਲੋਕਾਂ ਦੇ ਕੰਮ ਕਰੋ, ਕਾਨੂੰਨ ਵਿਵਸਥਾ ਠੀਕ ਕਰੋ।
ਮੁੱਖ ਮੰਤਰੀ ਸਾਹਿਬ ਉਦੋਂ ਕਹਿੰਦੇ ਸੀਗੇ ਕਿ ਮੈਂ ਸੁਸ਼ੀਲ ਰਿੰਕੂ ਨੂੰ ਇੱਕ ਚਾਬੀ ਦੇ ਕੇ ਚੱਲਾਂ, ਪਾਸਵਰਡ, ਕਿ ਸੰਸਦ 'ਚ ਪੈਸੇ ਕਿਵੇਂ ਕਢਾਉਣੇ ਆ, ਕਿ ਕਿਵੇਂ ਬਜਟ ਲੈ ਕੇ ਆਉਣੇ ਆ।
ਇੱਕ ਵਿੱਚ ਅਖੀਰਲਾ ਸ਼ਬਦ ਸੀ ਨਾ ਜਿਹੜਾ ਕੋਡ ਦਾ ਕੋਈ ਇੱਕ ਅੱਖਰ, ਉਹ ਗਲਤ ਦੇਤਾ ਉਹਨਾਂ ਨੇ।
ਕੋਡ, ਹਾਂਜੀ, ਉਹੀ ਉਹੀ
ਮੈਂ ਬੜੀ ਕੋਸ਼ਿਸ਼ ਕੀਤੀ, ਲੱਗਿਆ ਹੀ ਨਹੀਂ, ਖੁੱਲਿਆ ਹੀ ਨਹੀਂ।
ਖੱਲੇ ਨੇ।
ਮੈਨੂੰ ਲੱਗਦਾ ਇੱਕ ਅੱਧਾ ਵਿੱਚ ਕੋਈ ਸਕਿਪ ਕਰ ਗਏ, ਜਿਹਦੇ ਕਰਕੇ ਕੋਡ ਖੁੱਲ ਨਹੀਂ ਪਾਇਆ।
ਅੱਛਾ, ਚਲੋ ਠੀਕ ਹੈ, ਧੰਨਵਾਦ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਲਾਕੇ ਦਾ, ਸਾਡੇ ਸੂਬੇ ਦਾ ਵਧੀਆ ਵਿਕਾਸ ਹੋਵੇ। ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ। ਸੋ ਦੇਖ ਸਕਦੇ ਹੋ ਜਿੱਥੇ ਕਿ ਜਲੰਧਰ ਦੇ ਵਿੱਚ ਹੁਣ ਜਿਮਨੀ ਚੋਣਾਂ ਨੇ ਤੇ ਜਲੰਧਰ ਦੇ ਨਾਲ ਹੁਣ ਇਸ ਸਮੇਂ ਹੁੰਗਾਰਾ ਲੋਕਾਂ ਦਾ ਆ ਰਿਹਾ। ਦੇਖ ਸਕਦੇ ਆ ਕਿ ਹੁਣ ਕਾਂਗਰਸ ਹੋ ਗਿਆ, ਆਮ ਆਦਮੀ ਪਾਰਟੀ ਹੋ ਗਈ, ਭਾਜਪਾ ਹੋ ਗਈ ਤੇ ਅੱਜ ਬਸਪਾ ਯਾਨੀ ਕਿ ਬੀਐਸਪੀ ਦੇ ਵੱਲੋਂ ਵੀ ਆਪਣਾ ਜਿਹੜਾ ਉਮੀਦਵਾਰ ਆ ਐਲਾਨ ਦਿੱਤਾ ਗਿਆ ਵਾ। ਸੋ ਦੇਖਣਾ ਹੋਵੇਗਾ ਕਿ ਆਖਿਰਕਾਰ ਕਿਸ ਤਰੀਕੇ ਨਾਲ ਅੱਗੇ ਫੈਸਲਾ ਆਉਂਦਾ। ਤੁਸੀਂ ਕੀ ਸੋਚ ਰਹੇ ਹੋ ਵਿਚਾਰ, ਤੁਸੀਂ ਵੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ on sky TV ਦੇ ਨਾਲ।